ਡੀਅਰ ਸਟੂਡੈਂਟਸ, ਸਵਾਗਤ ਹੈ ਤੁਹਾਡਾ ਇੱਕ ਸ਼ਬਦ ਵਾਲੇ ਪ੍ਰਸ਼ਨ ਉੱਤਰ ਦੇ ਵਿੱਚ ਤੇ ਚੈਪਟਰ ਹੈ ਮਾਰਕਸਵਾਦ। ਤੇ ਚਲੋ ਸ਼ੁਰੂ ਸ਼ੁਰੂ ਕਰਦੇ ਹਾਂ ਪਹਿਲੇ ਪ੍ਰਸ਼ਨ ਤੋਂ। ਪਹਿਲਾ ਪ੍ਰਸ਼ਨ ਹੈ, ਕਾਰਲ ਮਾਰਕਸ ਕੌਣ ਸੀ? ਤੇ ਉੱਤਰ ਹੈ ਸਾਮਵਾਦੀ ਵਿਚਾਰਕ। ਸਾਮਵਾਦੀ ਵਿਚਾਰਕ ਕਹਿ ਸਕਦੇ ਹਾਂ, ਸਾਇੰਟਿਫਿਕ ਸੋਸ਼ਲਿਜ਼ਮ ਦੇ ਪਿਤਾਮਾ ਕਹਿ ਸਕਦੇ ਹਾਂ ਔਰ ਇਸ ਤੋਂ ਇਲਾਵਾ ਫਾਊਂਡਰ ਸਾਮਵਾਦੀ ਵਿਚਾਰਧਾਰਾ ਦਾ ਕਹਿ ਸਕਦੇ ਹਾਂ। ਅਗਲਾ ਪ੍ਰਸ਼ਨ ਹੈ, ਕਾਰਲ ਮਾਰਕਸ ਦੀ ਪਤਨੀ ਦਾ ਕੀ ਨਾਂ ਸੀ? ਤੇ ਉਹਨਾਂ ਦਾ ਨਾਂ ਸੀ ਜੈਨੀ ਵੌਨ ਵੈਸਟਫੈਲਨ। ਅਗਲਾ ਪ੍ਰਸ਼ਨ ਹੈ, ਕਾਰਲ ਮਾਰਕਸ ਦੇ ਬੌਧਿਕ ਸਾਥੀ ਦਾ ਨਾਂ ਕੀ ਸੀ? ਤੇ ਉਹਨਾਂ ਦੇ ਫਰੈਂਡਸ ਜਿਹੜੇ ਸੀਗੇ, ਉਹਨਾਂ ਦਾ ਨਾਂ ਯਾਦ ਰੱਖਣਾ, ਫਰੈਡਰਿਕ ਐਂਜਲਸ। ਅਗਲਾ ਪ੍ਰਸ਼ਨ ਹੈ, ਕਾਰਲ ਮਾਰਕਸ ਦੇ ਵਿਚਾਰ ਨੂੰ ਕੀ ਨਾਂ ਦਿੱਤਾ ਗਿਆ ਹੈ? ਤੇ ਸਮਾਜਿਕ ਸਾਮਵਾਦ, ਵਿਗਿਆਨਿਕ ਸਾਮਵਾਦ, ਸਾਇੰਟਿਫਿਕ ਸੋਸ਼ਲਿਜ਼ਮ। ਅਗਲਾ ਪ੍ਰਸ਼ਨ ਹੈ, ਕਿਸੇ ਇੱਕ ਕਲਪਨਾਵਾਦੀ ਸਮਾਜਵਾਦੀ ਵਿਚਾਰਕ ਦਾ ਨਾਂ ਦੱਸੋ। ਤਾਂ ਉਹ ਹੈ ਓਵਨ, ਜਾਂ ਕਲਪਨਾਵਾਦੀ ਦੇ ਵਿੱਚ ਪਲੈਟੋ ਵੀ ਆ ਜਾਂਦੇ ਨੇ, ਸੈਂਟ ਸਾਈਮਨ ਵੀ ਆ ਜਾਂਦੇ ਨੇ, ਰਾਈਟ? ਇਹਨਾਂ ਦੇ ਨਾਂ ਮੈਂ ਤੁਹਾਨੂੰ ਪਹਿਲੇ ਵੀਡੀਓ 'ਚ ਦੱਸ ਚੁੱਕਾ ਹਾਂ। ਅਗਲਾ ਪ੍ਰਸ਼ਨ ਹੈ, ਵਿਗਿਆਨਕ ਸਮਾਜਵਾਦ ਦਾ ਦੂਜਾ ਨਾਂ ਕੀ ਹੈ? ਉਸ ਦਾ ਨਾਂ ਹੈ ਸਾਮਵਾਦ, marxism. ਮਾਰਕਸਵਾਦ ਦਾ ਬਾਣੀ ਕੌਣ ਸੀ? ਬਾਣੀ ਮਤਲਬ ਇੱਥੇ ਫਾਦਰ ਜਾਂ ਪ੍ਰਵਰਤਕ ਜਾਂ ਫਾਊਂਡਰ ਕਾਰਲ ਮਾਰਕਸ ਸੀ। ਅਗਲਾ ਪ੍ਰਸ਼ਨ ਹੈ, ਅੰਤਰਰਾਸ਼ਟਰੀ ਮਜ਼ਦੂਰ ਸੰਘ ਦੀ ਸਥਾਪਨਾ ਕਿਸਨੇ ਕੀਤੀ ਸੀ? ਕਾਰਲ ਮਾਰਕਸ ਨੇ ਕੀਤੀ ਸੀ। ਅਗਲਾ ਪ੍ਰਸ਼ਨ ਹੈ, 1865 ਵਿੱਚ ਮਾਰਕਸ ਦੁਆਰਾ ਸਥਾਪਿਤ ਅੰਤਰਰਾਸ਼ਟਰੀ ਮਜ਼ਦੂਰ ਸੰਘ ਕਿਸ ਨਾਂ ਨਾਲ ਪ੍ਰਸਿੱਧ ਹੈ? ਤੇ ਪਹਿਲੀ ਅੰਤਰਰਾਸ਼ਟਰੀ ਨਾਲ, ਫਸਟ ਇੰਟਰਨੈਸ਼ਨਲ ਨਾਲ। ਅਗਲਾ ਪ੍ਰਸ਼ਨ ਹੈ, ਰਾਜਨੀਤਿਕ ਅਰਥ ਵਿਵਸਥਾ ਦੀ ਆਲੋਚਨਾ ਕਿਸ ਦੀ ਰਚਨਾ ਹੈ? ਰਾਜਨੀਤਿਕ ਅਰਥ ਵਿਵਸਥਾ ਦੀ ਰਚਨਾ ਕਿਸ ਦੀ ਰਚਨਾ ਹੈ? ਕਾਰਲ ਮਾਰਕਸ ਦੀ। ਇੱਥੇ ਮੈਂ ਤੁਹਾਨੂੰ ਦੱਸ ਦਵਾਂ, ਕਾਰਲ ਮਾਰਕਸ ਦੇ ਕੁਝ ਫੇਮਸ ਕਿਤਾਬ ਨੇ, ਜਿਵੇਂ ਕਿ ਸਮਾਜਵਾਦੀ ਐਲਾਨਨਾਮਾ, ਰਾਜਨੀਤਿਕ ਅਰਥ ਵਿਵਸਥਾ ਦੀ ਆਲੋਚਨਾ, ਅੰਤਰਰਾਸ਼ਟਰੀ ਵਰਕਮੈਨ ਐਸੋਸੀਏਸ਼ਨ ਦਾ ਉਦਘਾਟਨੀ ਭਾਸ਼ਣ ਤੇ ਮੁੱਲ ਕੀਮਤ ਅਤੇ ਲਾਭ ਤੇ ਦਾਸ ਕੈਪੀਟਲ। ਇਹਨਾਂ ਕਿਤਾਬਾਂ ਦੇ ਨਾਂ ਜ਼ਰੂਰ ਯਾਦ ਕਰ ਲੈਣਾ ਤੁਸੀਂ। ਅਗਲਾ ਪ੍ਰਸ਼ਨ ਹੈ, ਕਾਰਲ ਮਾਰਕਸ ਦੁਆਰਾ ਲਿਖੀ ਕਿਸੇ ਇੱਕ ਪੁਸਤਕ ਦਾ ਨਾਂ ਲਿਖੋ। ਤੇ ਦਾਸ ਕੈਪੀਟਲ ਸਭ ਤੋਂ ਸੌਖਾ ਨਾਂ, ਜਾਂ ਸਾਮਵਾਦੀ ਐਲਾਨਨਾਮਾ। ਕਾਰਲ ਮਾਰਕਸ ਦੀ ਮੌਤ ਕਦੋਂ ਹੋਈ? ਕਾਰਲ ਮਾਰਕਸ ਦੀ ਮੌਤ ਹੋਈ ਸੀ 1883 ਵਿੱਚ। ਅਗਲਾ ਪ੍ਰਸ਼ਨ ਹੈ, ਮਾਰਕਸਵਾਦ ਦਾ ਕੋਈ ਇੱਕ ਸਿਧਾਂਤ ਲਿਖੋ। ਤੇ ਮਾਰਕਸਵਾਦ ਦੇ ਕਈ ਸਿਧਾਂਤ ਹਨ ਤੇ ਇਸ ਦੇ ਵਿੱਚ ਹੈ ਇੱਥੇ ਜਿਹੜਾ ਆਨਸਰ ਹੈ ਵਰਗ ਸੰਘਰਸ਼ ਦਾ ਸਿਧਾਂਤ। ਇਸ ਤੋਂ ਇਲਾਵਾ ਡਾਇਲੈਕਟਿਕ ਮਟੀਰੀਅਲਿਜ਼ਮ ਹੈ, ਹੈ ਨਾ, ਵਾਧੂ ਮੁੱਲ ਦਾ ਸਿਧਾਂਤ ਹੈ, ਕਈ ਸਿਧਾਂਤ ਹੈ। ਵਰਗ ਸੰਘਰਸ਼ ਦਾ ਸਿਧਾਂਤ ਯਾਦ ਰੱਖਣਾ, ਸਭ ਤੋਂ ਫੇਮਸ ਸਿਧਾਂਤਾਂ ਚੋਂ ਹੈ। ਸਾਰੀ ਥਿਊਰੀ ਹੀ ਵਰਗ ਸੰਘਰਸ਼ ਤੇ ਬੇਸਡ ਹੈ ਮਾਰਕਸਿਜ਼ਮ, ਮਾਰਕਸਵਾਦ। ਅਗਲਾ ਪ੍ਰਸ਼ਨ ਹੈ, ਕਾਰਲ ਮਾਰਕਸ ਨੇ ਦਵੰਦਾਤਮਕ ਭੌਤਿਕਵਾਦ ਦਾ ਵਿਚਾਰ ਕਿਹੜੇ ਦਾਰਸ਼ਨਿਕ ਤੋਂ ਲਿਆ ਹੈ? ਹੀਗਲ ਤੋਂ ਲਿਆ ਹੈ। He turned it upside down, Hegel ਤੋਂ ਉਹਨਾਂ ਨੇ ਲਿਆ। ਹੀਗਲ ਨੂੰ ਵੀ ਅਸੀਂ ਕਲਪਨਾਵਾਦੀ ਸ਼੍ਰੇਣੀ ਵਿੱਚ ਹੀ ਰੱਖਾਂਗੇ। ਅਗਲਾ ਪ੍ਰਸ਼ਨ ਹੈ, ਕਾਰਲ ਮਾਰਕਸ ਨੇ ਇਤਿਹਾਸ ਦੀ ਕਿਹੜੀ ਵਿਆਖਿਆ ਕੀਤੀ ਹੈ? ਭੌਤਿਕਵਾਦੀ ਵਿਆਖਿਆ ਕੀਤੀ ਹੈ, ਮਟੀਰੀਅਲਿਸਟਿਕ ਐਕਸਪਲੇਨੇਸ਼ਨ ਦਿੱਤੀ ਹੈ, ਯਾਨੀ ਕਿ ਜੋ ਵੀ ਕੁਝ ਹੁੰਦਾ ਹੈ ਪੈਸੇ ਕਰਕੇ ਹੀ ਹੁੰਦਾ ਹੈ, ਪੈਸਾ ਜਿਹਨਾਂ ਕੋਲ ਹੈ ਉਹਦਾ ਹੀ ਸਭ ਚੀਜ਼ ਤੇ ਕਬਜ਼ਾ ਹੁੰਦਾ ਹੈ, ਤੇ ਭੌਤਿਕਵਾਦੀ ਵਿਆਖਿਆ ਕੀਤੀ ਹੈ। ਕੁਐਸਚਨ ਨੰਬਰ 16 ਹੈ, ਵਾਧੂ ਮੁੱਲ ਦੇ ਸਿਧਾਂਤ ਦੇ ਸੰਬੰਧ ਵਿੱਚ ਮਾਰਕਸ ਕਿਸ ਪ੍ਰਸਿੱਧ ਅਰਥ ਸ਼ਾਸਤਰੀ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋਏ ਸਨ? ਡੇਵਿਡ ਰਿਕਾਰਡੋ ਦੇ, ਯਾਦ ਰੱਖਣਾ, ਡੇਵਿਡ ਰਿਕਾਰਡੋ, ਵਾਧੂ ਮੁੱਲ ਦੇ ਸਿਧਾਂਤ। ਕਾਰਲ ਮਾਰਕਸ ਦਾ ਕਿਹੜਾ ਸਿਧਾਂਤ ਅਣਇਤਿਹਾਸਕ ਸਿੱਧ ਹੋਇਆ ਹੈ? ਵਰਗ ਸੰਘਰਸ਼ ਦਾ ਸਿਧਾਂਤ। ਇਹ ਹਜੇ ਤੱਕ ਅਣਇਤਿਹਾਸਕ ਸਿੱਧ ਹੋਇਆ ਹੈ। ਹਜੇ ਤੱਕ ਵਰਗ ਸੰਘਰਸ਼ ਜਿਹੜਾ ਹੈ, ਇਤਿਹਾਸ ਜਿਹੜਾ ਹੈ ਸਿਰਫ ਵਰਗ ਸੰਘਰਸ਼ ਦਾ ਨਤੀਜਾ ਨਹੀਂ ਹੈ, ਇਸ ਦੇ ਕਾਫੀ ਸਾਰੇ ਹੋਰ ਫੈਕਟਰਸ ਨੇ ਜਿਹੜਾ ਕਿ ਇੰਪੋਰਟੈਂਟ ਰੋਲ ਪਲੇ ਕਰਦੇ ਹਨ। ਤੁਹਾਨੂੰ ਪਤਾ ਹੈ ਅੱਜਕੱਲ੍ਹ ਤੁਸੀਂ ਦੇਖ ਹੀ ਰਹੇ ਹੋ ਕਿ ਧਰਮ ਵੀ ਇੱਕ ਬਹੁਤ ਵੱਡਾ ਫੈਕਟਰ ਹੈ, ਇਸ ਤੋਂ ਇਲਾਵਾ ਵੀ ਹੋਰ ਕਾਫੀ ਸਾਰੇ ਫੈਕਟਰ ਹੈ। ਅਗਲਾ ਪ੍ਰਸ਼ਨ ਹੈ, ਕਾਰਲ ਮਾਰਕਸ ਅਨੁਸਾਰ ਸਮਾਜਿਕ ਕ੍ਰਾਂਤੀ ਦੀ ਸਫਲਤਾ ਤੋਂ ਬਾਅਦ ਰਾਜਨੀਤਿਕ ਸੱਤਾ ਕਿਸ ਦੇ ਹੱਥ ਵਿੱਚ ਆ ਜਾਵੇਗੀ? ਕਾਰਲ ਮਾਰਕਸ ਅਨੁਸਾਰ ਜਦੋਂ ਸਮਾਜਿਕ ਕ੍ਰਾਂਤੀ ਹੋਏਗੀ ਤੇ ਜਿਹੜੀ ਸੱਤਾ ਹੈ ਉਹ ਆ ਜਾਏਗੀ ਮਜ਼ਦੂਰਾਂ ਦੇ, ਲੇਬਰਾਂ ਦੇ ਹੱਥ 'ਚ, ਲੇਬਰ ਕਲਾਸ ਦੇ ਹੱਥ 'ਚ। ਮਾਰਕਸਵਾਦ ਕਿੰਨਾ ਤਰੀਕਿਆਂ ਵਿੱਚ ਵਿਸ਼ਵਾਸ ਰੱਖਦਾ ਹੈ? ਤੇ ਮਾਰਕਸਵਾਦ ਜਿਹੜਾ ਹੈ ਉਹ ਕ੍ਰਾਂਤੀਕਾਰੀ ਤਰੀਕਿਆਂ ਵਿੱਚ ਵਿਸ਼ਵਾਸ ਰੱਖਦਾ ਹੈ, ਰੈਵੋਲੂਸ਼ਨਰੀ ਤਰੀਕੇ 'ਚ। ਇਹਨਾਂ ਦਾ ਅਨੁਸਾਰ ਜੇ ਸੱਤਾ ਪਲਟਣਾ ਹੈ ਤੇ ਉਹ ਸੱਤਾ ਪਲਟਣਾ ਜਿਹੜਾ ਹੋਏਗਾ ਉਹ ਬੰਦੂਕਾਂ ਨਾਲ ਹੀ ਹੋ ਸਕਦਾ ਹੈ, ਕ੍ਰਾਂਤੀਕਾਰੀ ਤਰੀਕੇ ਨਾਲ ਹੀ ਹੋ ਸਕਦਾ ਹੈ। ਮਾਰਕਸਵਾਦ ਵਿਚਾਰਧਾਰਾ ਅਨੁਸਾਰ ਕਿਸ ਵਿਵਸਥਾ ਦਾ ਪਤਨ ਜ਼ਰੂਰੀ ਹੈ? ਤੇ ਪੂੰਜੀਵਾਦੀ ਅਰਥ ਵਿਵਸਥਾ ਦਾ। ਇਸ ਵੇਲੇ ਜਿਹੜਾ ਅਸੀਂ ਰਹਿ ਰਹੇ ਹਾਂ ਇਹ ਪੂੰਜੀਵਾਦੀ ਅਰਥ ਵਿਵਸਥਾ ਹੈ, ਜਿਹੜੇ ਕੈਪੀਟਲਿਸਟਿਕ ਹੈਗੇ ਉਹਨਾਂ ਦਾ ਜ਼ਿਆਦਾ ਚੀਜ਼ਾਂ ਉੱਤੇ ਕੰਟਰੋਲ ਹੈ। ਮਾਰਕਸਵਾਦ ਕਿਸ ਵਿੱਚ ਵਿਸ਼ਵਾਸ ਨਹੀਂ ਰੱਖਦਾ? ਮਾਰਕਸਵਾਦ ਧਰਮ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ ਹੈ। ਤੇ ਇਹ ਸੀਗੇ ਇੱਕ ਸ਼ਬਦ ਵਾਲੇ ਪ੍ਰਸ਼ਨ। ਹੁਣ ਆਪਾਂ ਕਰਦੇ ਹਾਂ ਖਾਲੀ ਥਾਵਾਂ। ਖਾਲੀ ਥਾਵਾਂ ਦੇ ਵਿੱਚ ਸਭ ਤੋਂ ਪਹਿਲਾ ਪ੍ਰਸ਼ਨ ਹੈ FILL IN THE blanks, ਜਿਸ ਨੂੰ ਆਪਾਂ ਕਹਿੰਦੇ ਹਾਂ। ਇਸ ਦੇ ਵਿੱਚ ਸਭ ਤੋਂ ਪਹਿਲਾ ਪ੍ਰਸ਼ਨ ਹੈ ਕਿ ਕਾਰਲ ਮਾਰਕਸ ਦਾ ਜਨਮ 5 ਮਈ ਡੈਸ਼ ਨੂੰ ਹੋਇਆ, 5 ਮਈ 1818 ਨੂੰ।
ਇਹ ਆਪਾਂ ਪਹਿਲਾਂ ਵੀ ਕਰ ਚੁੱਕੇ ਹਾਂ ਪਿਛਲੇ ਪ੍ਰਸ਼ਨਾਂ 'ਚ ਕਿ 1818 ਵਿੱਚ ਮਾਰਕਸ ਦਾ ਜਨਮ ਹੋਇਆ ਸੀ ਔਰ ਡੇਟ ਐਗਜ਼ੈਕਟ ਹੈ 5 ਮਈ, ਯਾਦ ਰੱਖਣਾ ਤੁਸੀਂ। ਅਗਲਾ ਪ੍ਰਸ਼ਨ ਹੈ, ਵਿਗਿਆਨਿਕ ਸਮਾਜਵਾਦ ਨੂੰ ਡੈਸ਼ ਵੀ ਕਿਹਾ ਜਾਂਦਾ ਹੈ। ਤੇ ਵਿਗਿਆਨਿਕ ਸਮਾਜਵਾਦ ਨੂੰ ਇੱਥੇ ਖਾਲੀ ਥਾਵਾਂ 'ਚ ਆਪਾਂ ਭਰਾਂਗੇ, ਖਾਲੀ ਥਾਂ 'ਚ ਸਾਮਵਾਦ ਵੀ ਕਿਹਾ ਜਾਂਦਾ ਹੈ। ਅਗਲਾ ਪ੍ਰਸ਼ਨ ਹੈ, ਕਾਰਲ ਮਾਰਕਸ ਦੀ ਪਤਨੀ ਦਾ ਨਾਂ ਸੀ। ਤੇ ਆਪਾਂ ਪਿੱਛੇ ਕਰ ਚੁੱਕੇ ਹਾਂ, ਜੈਨੀ ਵੌਨ ਵੈਸਟਫੈਲਨ ਸੀ ਉਹਨਾਂ ਦਾ ਨਾਂ, ਉਹਨਾਂ ਦੀ ਪਤਨੀ ਦਾ ਨਾਂ ਇੱਥੇ ਭਰਨਾ ਆਪਾਂ। ਕਾਰਲ ਮਾਰਕਸ ਦੀ ਆਰਥਿਕ ਸਹਾਇਤਾ ਉਸਦੇ ਮਿੱਤਰ ਡੈਸ਼ ਦੁਆਰਾ ਕੀਤੀ ਗਈ ਸੀ। ਉਸਦਾ ਮਿੱਤਰ ਫਰੈਡਰਿਕ ਐਂਜਲਸ ਦੁਆਰਾ ਕੀਤੀ ਸੀ। ਉਹਨਾਂ ਨੇ ਉਹਨਾਂ ਨੂੰ ਕਈ ਕਿਤਾਬਾਂ ਲਿਖਣ 'ਚ ਵੀ ਹੈਲਪ ਕੀਤੀ ਸੀ। ਅਗਲਾ ਪ੍ਰਸ਼ਨ ਹੈ, ਦਾਸ ਕੈਪੀਟਲ ਗ੍ਰੰਥ ਦੀ ਰਚਨਾ ਡੈਸ਼ ਦੁਆਰਾ ਕੀਤੀ ਗਈ ਸੀ। ਕਾਰਲ ਮਾਰਕਸ ਦੁਆਰਾ ਕੀਤੀ ਗਈ ਸੀ। ਔਰ ਛੇਵਾਂ ਪ੍ਰਸ਼ਨ ਹੈ, ਡੈਸ਼ ਵਿੱਚ ਕਾਰਲ ਮਾਰਕਸ ਦੀ ਮੌਤ ਹੋ ਗਈ ਸੀ। 1883 ਵਿੱਚ ਕਾਰਲ ਮਾਰਕਸ ਦੀ ਮੌਤ ਹੋ ਗਈ ਸੀ। ਮਾਰਕਸਵਾਦ ਨੂੰ ਡੈਸ਼ ਸਮਾਜਵਾਦ ਵੀ ਕਿਹਾ ਜਾਂਦਾ ਹੈ, ਵਿਗਿਆਨਿਕ ਸਮਾਜਵਾਦ ਵੀ ਕਿਹਾ ਜਾਂਦਾ ਹੈ। ਤੇ ਇੱਥੇ ਖਾਲੀ ਥਾਵਾਂ 'ਚ ਆਏਗਾ ਵਿਗਿਆਨਿਕ ਸਮਾਜਵਾਦ। ਅਗਲਾ ਪ੍ਰਸ਼ਨ ਹੈ, ਮਾਰਕਸ ਨੇ ਦਵੰਦਵਾਦ ਦਾ ਵਿਚਾਰ ਜਰਮਨ ਦਾਰਸ਼ਨਿਕ ਡੈਸ਼ ਦੇ ਦਰਸ਼ਨ ਤੋਂ ਗ੍ਰਹਿਣ ਕੀਤਾ ਹੈ। ਜਰਮਨ ਦਾਰਸ਼ਨਿਕ ਹੀਗਲ ਦੇ ਦਰਸ਼ਨ ਤੋਂ ਕੀਤਾ ਹੈ, ਗ੍ਰਹਿਣ ਕੀਤਾ ਹੀਗਲ। ਫਰੈਡਰਿਕ, ਉਹਨਾਂ ਦਾ ਨਾਂ ਕੀ ਸੀ? ਹੀਗਲ ਦਾ ਪੂਰਾ ਨਾਂ ਫਰੈਡਰਿਕ ਹੀਗਲ ਸੀ I think. ਹਾਂ, ਇੱਕ ਵਾਰ ਚੈੱਕ ਕਰ ਲੈਣਾ ਤੁਸੀਂ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਹੀਗਲ ਅਨੁਸਾਰ ਸਮਾਜਿਕ ਵਿਕਾਸ ਦਾ ਸੰਚਾਲਨ ਸ਼ਕਤੀ ਵਿਚਾਰ ਹੈ, ਪਰ ਮਾਰਕਸ ਅਨੁਸਾਰ ਸਮਾਜਿਕ ਵਿਕਾਸ ਦਾ ਸੰਚਾਲਨ ਸ਼ਕਤੀ ਡੈਸ਼ ਹੈ। ਸ਼ਕਤੀ ਡੈਸ਼ ਹੈ, ਯਾਨੀ ਕਿ ਭੌਤਿਕਤਾ ਹੈ ਐਕਚੁਅਲੀ ਬੇਸਿਕਲੀ, ਕਿਉਂਕਿ ਸਾਰਾ ਮਾਰਕਸ ਥਿਊਰੀ ਭੌਤਿਕਤਾ ਤੇ ਹੀ ਡਿਪੈਂਡ ਕਰਦਾ ਹੈ, ਯਾਦ ਰੱਖਣਾ ਤੁਸੀਂ, ਵਰਗ ਸੰਘਰਸ਼ ਤੇ ਭੌਤਿਕਤਾ ਉੱਤੇ ਕੰਟਰੋਲ ਤੇ ਸਮਾਜਿਕ ਸੰਚਾਲਨ ਭੌਤਿਕਤਾ ਦੇ ਆਧਾਰਿਤ ਹੁੰਦੀ ਹੈ, ਮਾਰਕਸ ਕਹਿੰਦੇ ਹਨ। ਦਸਵਾਂ ਪ੍ਰਸ਼ਨ ਹੈ, ਮਾਰਕਸਵਾਦ ਮੁੱਖ ਤੌਰ ਤੇ ਕਾਰਲ ਮਾਰਕਸ ਅਤੇ ਉਸਦੇ ਸਾਥੀ ਡੈਸ਼ ਦੁਆਰਾ ਦਿੱਤੇ ਸਿਧਾਂਤਾਂ ਤੇ ਚੱਲਦਾ ਹੈ, ਰਾਈਟ? ਤੇ ਉਹਦਾ ਸਾਥੀ ਕੌਣ ਸੀ? ਚੱਲਦਾ ਹੈ, ਉਹਦਾ ਸਮੂਹਿਕ ਨਾਂ ਹੈ, ਤੇ ਸਾਥੀ ਸੀ ਫਰੈਡਰਿਕ ਐਂਜਲਸ। ਅਗਲਾ ਪ੍ਰਸ਼ਨ ਹੈ, ਮਾਰਕਸਵਾਦ ਅਨੁਸਾਰ ਡੈਸ਼ ਹਾਲਾਤ ਇਤਿਹਾਸਿਕ ਘਟਨਾਵਾਂ ਨੂੰ ਪ੍ਰਭਾਵਿਤ ਕਰਦੇ ਆ। ਮਾਰਕਸਵਾਦ ਅਨੁਸਾਰ ਕਿਹੜੇ ਹਾਲਾਤ? ਆਰਥਿਕ ਹਾਲਾਤ, ਸਾਰੇ ਆਰਥਿਕ ਹਾਲਾਤ ਉਹਨਾਂ ਦੇ ਅਨੁਸਾਰ ਉਹ ਇਤਿਹਾਸਿਕ ਘਟਨਾਵਾਂ ਨੂੰ ਪ੍ਰਭਾਵਿਤ ਕਰਦੇ ਹਨ। ਅਗਲਾ ਪ੍ਰਸ਼ਨ ਹੈ, ਵਾਧੂ ਮੁੱਲ ਦੇ ਸਿਧਾਂਤ ਦੇ ਸੰਬੰਧ ਵਿੱਚ ਮਾਰਕਸ ਪ੍ਰਸਿੱਧ ਅਰਥਸ਼ਾਸਤਰੀ ਡੈਸ਼ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋਇਆ ਸੀ। ਆਪਾਂ ਨੂੰ ਪਤਾ ਹੈ ਰਿਕਾਰਡੋ, ਡੇਵਿਡ ਰਿਕਾਰਡੋ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋਏ ਸਨ।
ਨੈਕਸਟ ਹੈ, ਅਗਲਾ ਪ੍ਰਸ਼ਨ ਹੈ, ਮਾਰਕਸ ਦੇ ਅਨੁਸਾਰ ਵਸਤੂ ਦਾ ਵਾਧੂ ਮੁੱਲ ਕੇਵਲ ਡੈਸ਼ ਹੀ ਪੈਦਾ ਕਰਦੀ, ਕੇਵਲ ਮਜ਼ਦੂਰੀ ਦੇ ਹੱਥ ਦੁਆਰਾ ਉਹਦੀ ਸਕਿੱਲ ਹੀ ਪੈਦਾ ਕਰਦੀ ਹੈ, ਠੀਕ ਹੈ, ਤੇ ਇਸ ਮਜ਼ਦੂਰੀ ਹੀ ਪੈਦਾ ਕਰਦੀ ਹੈ, ਇਸ ਤਰ੍ਹਾਂ ਤੁਸੀਂ ਕਹਿ ਸਕਦੇ ਹੋ ਇੱਥੇ। 14ਵਾਂ ਪ੍ਰਸ਼ਨ ਹੈ, ਮਜ਼ਦੂਰ ਵਰਗ ਦੀ ਤਾਨਾਸ਼ਾਹੀ ਸਮਾਪਤ ਹੋਣ ਤੋਂ ਪਿੱਛੋਂ ਵਰਗ ਰਹਿਤ ਵਰਗ ਡੈਸ਼ ਖਤਮ ਹੋ ਜਾਵੇਗਾ, ਵਰਗ ਸੰਘਰਸ਼ ਖਤਮ ਹੋ ਜਾਏਗਾ। ਜਿਹੜਾ ਇਸ ਵੇਲੇ ਵਰਗ ਸੰਘਰਸ਼ ਚੱਲਦਾ ਪਿਆ, ਉਹ ਖਤਮ ਹੋ ਜਾਏਗਾ। ਮਾਰਕਸਵਾਦੀ ਰਾਜ ਦੇ ਡੈਸ਼ ਹੋ ਜਾਣ ਦੇ ਵਿੱਚ ਵਿਸ਼ਵਾਸ ਰੱਖਦੇ ਆ, ਖਤਮ ਹੋ ਜਾਣ ਦੇ ਵਿੱਚ, ਅਲੋਪ ਹੋ ਜਾਣ ਦੇ ਵਿੱਚ ਵਿਸ਼ਵਾਸ ਰੱਖਦੇ ਹਨ। 16ਵਾਂ ਪ੍ਰਸ਼ਨ ਹੈ, ਮਾਰਕਸਵਾਦੀਆਂ ਅਨੁਸਾਰ ਰਾਜ ਡੈਸ਼ ਸੰਸਥਾ ਹੈ। ਰਾਜ ਇੱਕ ਅਸਥਾਈ ਸੰਸਥਾ ਹੈ, ਯਾਨੀ ਕਿ ਟੈਂਪਰੇਰੀ ਸੰਸਥਾ, ਟੈਂਪਰੇਰੀ ਆਰਗੇਨਾਈਜੇਸ਼ਨ ਹੈ। 17ਵਾਂ ਪ੍ਰਸ਼ਨ ਹੈ, ਮਾਰਕਸਵਾਦੀਆਂ ਅਨੁਸਾਰ ਮਜ਼ਦੂਰ ਵਰਗ ਦੀ ਤਾਨਾਸ਼ਾਹੀ ਡੈਸ਼ ਅਵਸਥਾ ਹੈ। ਇੱਕ ਟ੍ਰਾਂਜੀਸ਼ਨਲ ਪੀਰੀਅਡ ਹੈ ਕਹਿੰਦੇ ਆ, ਅਸਥਾਈ ਅਵਸਥਾ ਹੈ, ਟ੍ਰਾਂਜੀਸ਼ਨਲ ਪੀਰੀਅਡ ਹੈ, ਅਸਥਾਈ, ਇਸ ਦਾ ਮਤਲਬ ਇਸ ਦੇ ਵਿੱਚ ਵੀ ਅਸਥਾਈ ਆਏਗਾ। ਮਾਰਕਸ ਦਾ ਧਰਮ ਵਿੱਚ ਕੋਈ ਵਿਸ਼ਵਾਸ ਨਹੀਂ ਹੈ, ਕੋਈ ਫੇਥ ਨਹੀਂ ਹੈ ਮਾਰਕਸ ਦਾ ਧਰਮ ਦੇ ਵਿੱਚ। 19ਵਾਂ ਪ੍ਰਸ਼ਨ ਹੈ, ਕਾਰਲ ਮਾਰਕਸ ਡੈਸ਼ ਤਰੀਕਿਆਂ ਵਿੱਚ ਵਿਸ਼ਵਾਸ ਰੱਖਦੇ ਹਨ, ਕ੍ਰਾਂਤੀਕਾਰੀ ਤਰੀਕੇ ਵਿੱਚ। ਮਾਰਕਸਵਾਦੀ ਵਿਚਾਰਧਾਰਾ ਹੀ ਕ੍ਰਾਂਤੀਕਾਰੀ ਤਰੀਕੇ 'ਚ ਵਿਸ਼ਵਾਸ ਰੱਖਦੀ ਹੈ, ਇਸ ਲਈ ਯਾਦ ਰੱਖਣਾ, ਇੱਥੇ ਕਾਰਲ ਮਾਰਕਸ ਆਵੇ ਜਾਂ ਮਾਰਕਸਵਾਦ ਆਏ, ਤੁਸੀਂ ਇੱਥੇ ਕ੍ਰਾਂਤੀਕਾਰੀ ਤਰੀਕਿਆਂ ਵਿੱਚ ਵਿਸ਼ਵਾਸ ਰੱਖਦਾ ਹੈ। ਅਗਲਾ ਪ੍ਰਸ਼ਨ ਹੈ, ਮਾਰਕਸਵਾਦ ਸੰਸਾਰ ਦੇ ਮਜ਼ਦੂਰਾਂ ਦੇ ਹਿੱਤ ਨੂੰ ਡੈਸ਼ ਮੰਨਦਾ ਹੈ। ਸਾਰੇ ਸੰਸਾਰ ਦੇ ਹਿੱਤ ਨੂੰ ਮਾਰਕਸਵਾਦ ਜਿਹੜਾ ਹੈ ਇੱਕ ਮੰਨਦਾ ਹੈ ਕਿ ਸਾਰੇ ਮਜ਼ਦੂਰ ਇਕੱਠੇ ਹੋ ਜਾਣ ਦਾ ਵੀ ਨਾਰਾ ਦਿੰਦੇ ਹਨ, ਠੀਕ ਹੈ, ਤੇ ਇੱਥੇ ਇੱਕ ਆਏਗਾ, ਇੱਕ, 1। ਤੇ ਇਹ ਸਨ ਸਾਡੇ FILL IN THE blanks ਵਾਲੇ ਪ੍ਰਸ਼ਨ। ਸਹੀ ਗਲਤ ਵਾਲੇ ਪ੍ਰਸ਼ਨ ਦੇ ਵੀ ਇਹਦੇ 'ਚ ਕਰ ਲਈਏ। ਵੀਡੀਓ ਤਕਰੀਬਨ 12 ਮਿੰਟ ਦਾ ਬਣ ਗਿਆ ਹੈ ਤੇ ਸਹੀ ਗਲਤ ਵਾਲੇ ਪ੍ਰਸ਼ਨ ਵੀ ਇਸ ਦੇ ਵਿੱਚ ਹੀ ਫਿਨਿਸ਼ ਕਰ ਲੈਂਦੇ ਹਾਂ। ਤੇ ਸਹੀ ਗਲਤ, ਕਾਰਲ ਮਾਰਕਸ ਦਾ ਜਨਮ ਯਹੂਦੀ ਧਰਮ ਵਿੱਚ ਹੋਇਆ ਸੀ, ਸਹੀ ਹੈ, ਸੱਸਾ ਸਹੀ। ਅਗਲਾ ਪ੍ਰਸ਼ਨ ਹੈ, ਕਾਰਲ ਮਾਰਕਸ ਨੂੰ ਵਿਗਿਆਨਿਕ ਸਮਾਜਵਾਦ ਦਾ ਪਿਤਾਮਾ ਮੰਨਿਆ ਜਾਂਦਾ ਹੈ, ਇਹ ਵੀ ਸਹੀ ਹੈ। ਅਗਲਾ ਪ੍ਰਸ਼ਨ ਹੈ, ਕਾਰਲ ਮਾਰਕਸ ਕਲਪਨਾਵਾਦੀ ਵਿਦਵਾਨ ਸੀ, ਇਹ ਗਲਤ ਹੈ। ਕਾਰਲ ਮਾਰਕਸ ਸਾਇੰਟਿਫਿਕ ਥਿੰਕਰ ਸੀਗੇ, ਇਸ ਲਈ ਉਹਨਾਂ ਦੇ ਵਿਚਾਰਧਾਰਾ ਨੂੰ ਸਾਇੰਟਿਫਿਕ ਸੋਸ਼ਲਿਜ਼ਮ ਕਿਹਾ ਜਾਂਦਾ ਹੈ। ਅਗਲਾ ਪ੍ਰਸ਼ਨ ਹੈ, ਦਾਸ ਕੈਪੀਟਲ ਅਤੇ ਕਮਿਊਨਿਸਟ ਮੈਨੀਫੈਸਟ ਕਾਰਲ ਮਾਰਕਸ ਦੀਆਂ ਦੋ ਮਹਾਨ ਰਚਨਾਵਾਂ ਹਨ। ਇਹ ਵੀ ਸਹੀ ਹੈ ਤੇ ਇੱਥੇ ਆ ਜਾਏਗਾ ਸੱਸਾ ਸਹੀ। ਕਾਰਲ ਮਾਰਕਸ ਪੂੰਜੀਵਾਦ ਦਾ ਸਮਰਥਕ ਸੀ। ਇਹ ਗਲਤ ਹੈ। ਕਾਰਲ ਮਾਰਕਸ ਪੂੰਜੀਵਾਦ ਦਾ ਸਮਰਥਕ ਨਹੀਂ ਸੀ। ਪੂੰਜੀਵਾਦ ਦੇ ਅਗੇਂਸਟ ਹੀ ਸਾਰੀ ਉਹਨਾਂ ਨੇ ਰਚਨਾਵਾਂ ਕੀਤੀਆਂ, ਸਾਰੇ ਵਿਚਾਰ ਦਿੱਤੇ। ਅਗਲਾ ਪ੍ਰਸ਼ਨ ਹੈ, ਮਾਰਕਸਵਾਦ ਵਰਗ ਰਹਿਤ ਸਮਾਜ ਦੀ ਸਥਾਪਨਾ ਵਿੱਚ ਵਿਸ਼ਵਾਸ ਰੱਖਦਾ ਹੈ। ਸਹੀ ਹੈ। ਅਗਲਾ ਪ੍ਰਸ਼ਨ ਹੈ, ਮਾਰਕਸਵਾਦ ਵਰਗ ਸੰਘਰਸ਼ ਦੇ ਸਿਧਾਂਤਾਂ ਨੂੰ ਮੰਨਦਾ ਹੈ। ਇਹ ਵੀ ਸਹੀ ਹੈ। ਅਗਲਾ ਪ੍ਰਸ਼ਨ ਹੈ, ਮਾਰਕਸਵਾਦ ਸੰਵਿਧਾਨਿਕ ਵਿਧੀਆਂ ਵਿੱਚ ਵਿਸ਼ਵਾਸ ਰੱਖਦੇ ਹਨ। ਇਹ ਗਲਤ ਹੈ। ਅੱਠਵੇਂ ਦਾ ਆਨਸਰ ਗਲਤ ਹੈ। ਅਗਲਾ ਪ੍ਰਸ਼ਨ ਹੈ, ਮਾਰਕਸਵਾਦ ਨਿੱਜੀ ਖੇਤਰ ਦਾ ਵਿਰੋਧ ਕਰਦਾ। ਸਹੀ ਹੈ। ਇਹ ਸਹੀ ਹੈ, ਨਿੱਜੀ ਖੇਤਰ ਨਹੀਂ ਹੋਣੀ ਚਾਹੀਦੀ ਮਾਰਕਸਵਾਦ ਦੇ ਅਕੋਰਡਿੰਗ। ਅਗਲਾ ਪ੍ਰਸ਼ਨ ਹੈ, ਮਾਰਕਸਵਾਦ ਮਜ਼ਦੂਰ ਵਰਗ ਦੀ ਤਾਨਾਸ਼ਾਹੀ ਨੂੰ ਥੋੜੇ ਸਮੇਂ ਦੀ ਅਵਸਥਾ ਮੰਨਦੇ ਹਨ। ਇਹ ਵੀ ਸਹੀ ਹੈ, ਇਹ ਟ੍ਰਾਂਜੀਸ਼ਨਲ ਪੀਰੀਅਡ ਹੋਏਗਾ। ਅਗਲਾ ਪ੍ਰਸ਼ਨ ਹੈ, ਮਾਰਕਸਵਾਦ ਰਾਜ ਨੂੰ ਕੁਦਰਤੀ ਸੰਸਥਾ ਮੰਨਦੇ ਹਨ। ਇਹ ਗਲਤ ਹੈ। ਮਾਰਕਸਵਾਦ ਰਾਜ ਨੂੰ ਕੁਦਰਤੀ ਸੰਸਥਾ ਨਹੀਂ ਮੰਨਦੇ ਹਨ। ਅਗਲਾ ਪ੍ਰਸ਼ਨ ਹੈ, ਮਾਰਕਸਵਾਦੀ ਵਰਗ ਰਹਿਤ ਅਤੇ ਰਾਜ ਰਹਿਤ ਸਮਾਜ ਦੀ ਸਥਾਪਨਾ ਦੇ ਹੱਕ ਵਿੱਚ ਹਨ। ਇਹ ਵੀ ਸਹੀ ਹੈ, ਇਹ ਗਲਤ ਸੀ। ਤੇ ਅਗਲਾ ਪ੍ਰਸ਼ਨ ਹੈ, ਮਾਰਕਸਵਾਦ ਰਾਜ ਨੂੰ ਸਰਵ ਕਲਿਆਣ ਦੀ ਸੰਸਥਾ ਸਵੀਕਾਰ ਕਰਦੇ ਹਨ। ਐਕਚੁਅਲੀ ਇਹ ਗਲਤ ਹੈ, ਕਿਉਂਕਿ ਇਹ ਇੱਕ ਸ਼ੋਸ਼ਣ ਕਰਨ ਵਾਲੀ ਸੰਸਥਾ ਮੰਨਦੇ ਹਨ ਰਾਜ ਨੂੰ। 14ਵਾਂ ਪ੍ਰਸ਼ਨ ਹੈ, ਮਾਰਕਸ ਦੇ ਅਨੁਸਾਰ ਮਨੁੱਖੀ ਸਮਾਜ ਦਾ ਇਤਿਹਾਸ ਵਰਗ ਸੰਘਰਸ਼ ਦਾ ਇਤਿਹਾਸ ਹੈ। ਸਹੀ ਹੈ। ਅਗਲਾ ਪ੍ਰਸ਼ਨ ਹੈ, ਮਾਰਕਸਵਾਦ ਦੀਆਂ ਅਨੁਸਾਰ ਰਾਜ ਵਿਕਾਸ ਦਾ ਨਤੀਜਾ ਹੈ। ਗਲਤ ਹੈ, ਇਹ ਵਰਗ ਸੰਘਰਸ਼ ਦਾ ਨਤੀਜਾ ਹੈ। ਅਗਲਾ ਪ੍ਰਸ਼ਨ ਹੈ, ਮਾਰਕਸਵਾਦ ਅਨੁਸਾਰ ਉਤਪਾਦਕ ਸ਼ਕਤੀਆਂ ਵਿੱਚ ਪਰਿਵਰਤਨ ਸਮਾਜਿਕ ਤਬਦੀਲੀਆਂ ਨੂੰ ਜਨਮ ਦਿੰਦੇ ਹਨ। ਇਹ ਸਹੀ ਹੈ, ਇਹਦਾ ਆਨਸਰ ਵੀ ਸਹੀ ਹੈ। ਅਗਲਾ ਪ੍ਰਸ਼ਨ ਹੈ, ਕਾਰਲ ਮਾਰਕਸ ਦਾ ਧਰਮ ਵਿੱਚ ਪੂਰਾ ਵਿਸ਼ਵਾਸ ਸੀ। ਗਲਤ ਹੈ, ਕਾਰਲ ਮਾਰਕਸ ਧਰਮ ਨੂੰ ਨਹੀਂ ਮੰਨਦੇ ਸਨ। ਅਗਲਾ ਪ੍ਰਸ਼ਨ ਹੈ, ਕਾਰਲ ਮਾਰਕਸ ਅਨੁਸਾਰ ਪੂੰਜੀਵਾਦੀ ਅਵਸਥਾ ਵਿੱਚ ਉਤਪਾਦਨ ਦੇ ਸਾਧਨਾਂ ਉੱਤੇ ਪੂੰਜੀਪਤੀਆਂ ਦਾ ਏਕਾਧਿਕਾਰ ਹੁੰਦਾ ਹੈ। ਇਹ ਵੀ ਸਹੀ ਹੈ। ਅਗਲਾ ਪ੍ਰਸ਼ਨ ਹੈ, ਕਾਰਲ ਮਾਰਕਸ ਦਾ ਹਿੰਸਾਤਮਕ ਸਾਧਨਾਂ ਵਿੱਚ ਵਿਸ਼ਵਾਸ ਨਹੀਂ ਸੀ। ਗਲਤ ਹੈ। ਉਹ ਰੈਵੋਲੂਸ਼ਨਰੀ ਤਰੀਕੇ 'ਚ, ਯਾਨੀ ਕਿ ਹਿੰਸਾਤਮਕ ਸਾਧਨਾਂ ਵਿੱਚ ਵਿਸ਼ਵਾਸ ਕਰਦੇ ਸਨ ਤੇ ਗਲਤ ਹੈ। ਅਗਲਾ ਪ੍ਰਸ਼ਨ ਹੈ, ਮਾਰਕਸਵਾਦ ਇੱਕ ਅੰਤਰਰਾਸ਼ਟਰੀ ਸਾਮਵਾਦੀ ਕ੍ਰਾਂਤੀ ਵਿੱਚ ਵਿਸ਼ਵਾਸ ਰੱਖਦਾ ਹੈ। ਬਿਲਕੁਲ ਸਹੀ ਹੈ। ਕਹਿੰਦਾ ਕਿ ਪੂਰੀ ਦੁਨੀਆ ਦੇ ਲੋਕ ਇਕੱਠੇ ਹੋ ਜਾਓ, ਮਜ਼ਦੂਰ, ਔਰ ਕ੍ਰਾਂਤੀ ਕਰੋ, ਹਥਿਆਰਬੰਦ ਕ੍ਰਾਂਤੀ। You have nothing to lose but your chains. ਤੋ ਇਸ ਪ੍ਰਕਾਰ ਅਸੀਂ ਵੇਖਦੇ ਹਾਂ ਕਿ ਇਹ ਛੋਟੇ ਛੋਟੇ ਆਨਸਰ ਸਾਡੇ ਕੰਪਲੀਟ ਹੋ ਗਏ ਤੇ ਮਾਰਕਸਵਾਦੀ ਵਿਚਾਰਧਾਰਾ ਜਿਹੜੀ ਹੈ, ਉਹ ਵਰਗ ਸੰਘਰਸ਼ ਤੇ ਆਰਥਿਕ ਪੱਖ ਨੂੰ ਲੈ ਕੇ ਚੱਲਦੀ ਹੈ ਜ਼ਿਆਦਾ, ਰਾਈਟ? ਤੇ ਵੀਡੀਓ ਕੰਪਲੀਟ ਹੋ ਗਿਆ। ਵੀਡੀਓ ਥੋੜਾ ਲੰਮਾ ਹੋ ਗਿਆ, ਦੇਖੋ ਜ਼ਰੂਰ। ਮੈਂ ਫਾਸਟ ਫਾਸਟ ਕੀਤਾ ਐਂਡ 'ਚ ਕਿ ਖਤਮ ਹੋ ਜਾਵੇ। ਐਂਡ ਇਹਨਾਂ ਨੂੰ ਲਿਖ ਕੇ ਜ਼ਰੂਰ ਦੇਖੋ, ਵੀਡੀਓ ਨੂੰ ਰੋਕ ਰੋਕ ਕੇ ਲਿਖ ਕੇ ਜ਼ਰੂਰ ਦੇਖੋ। Thank you, ਮਿਲਦੇ ਹਾਂ ਅਗਲੇ ਵੀਡੀਓ 'ਚ। Till then, take care, bye bye.